MLA candidate ਹੈ?
ਨਹੀਂ ਹੈਗੇ MLA ਜੀ।
ਫਿਰ ਉਹਨਾਂ ਨੂੰ ਬਾਹਰ ਕਿਉਂ ਨਹੀਂ ਕੱਢਦੇ ਤੁਸੀਂ? MLA ਜਾ ਸਕਦਾ ਅੰਦਰ ਜੀ?
ਨਹੀਂ, ਵੈਰੀਫਾਈ ਕਰ ਲੈ, ਮੈਂ ਹੁਣੇ ਆਇਆ, ਵੈਰੀਫਾਈ ਕਰ
MLA ਦੀ ਗੱਡੀ ਉਹ ਖੜੀ, ਅੰਦਰੋਂ ਤੁਸੀਂ ਆਏ ਹੋ ਸਰ। ਅੰਨਿਆਂ ਨੂੰ ਵੀ ਦੀਂਦਾ ਧੁੰਦ ਦੇ ਵਿੱਚ ਤੇ SP ਸਾਹਿਬ ਕਹਿੰਦੇ ਸਾਨੂੰ ਪਤਾ ਨਹੀਂ। SSP Tarn Taran ਤੇ ਕਾਰਵਾਈ ਹੋਈ ਆ, ਜਿਵੇਂ SSP Majitha ਰਗੜੇ ਗਏ ਆ, SSP ਵਰੁਣ ਸ਼ਰਮਾ, ਉਸੇ ਤਰੀਕੇ ਨਾਲ ਕੀ ਫਰੀਦਕੋਟ ਤੇ SSP ਤੇ ਕਾਰਵਾਈ ਹੋਊਗੀ ਜਿਹੜਾ ਇੱਥੇ ਕਾਨੂੰਨ ਦੀਆਂ ਧੱਜੀਆਂ ਉਡਵਾ ਰਹੇ ਆ?
ਟਰੱਕ ਯੂਨੀਅਨ ਪ੍ਰਧਾਨ ਤੋਂ ਲੈ ਕੇ, ਟਰੱਕ ਯੂਨੀਅਨ ਪ੍ਰਧਾਨ ਤੋਂ ਲੈ ਕੇ ਪੀਏਸੀਏ ਤੋਂ ਸਭ ਲੈ ਕੇ ਸਾਰਾ ਅਮਲਾ ਫੈਲਾ ਉਹਨਾਂ ਦਾ ਬੈਠਾ ਉੱਥੇ। ਸਾਡਾ ਹਲਕਾ ਇੰਚਾਰਜ ਖੜਾ, MLA ਜਾ ਸਕਦਾ, ਸਾਡਾ ਹਲਕਾ ਇੰਚਾਰਜ ਨਹੀਂ ਜਾ ਸਕਦਾ।
ਇੱਕ ਪਾਸੇ ਕਿਹਾ ਜਾਂਦਾ ਕਿ ਡੈਮੋਕ੍ਰੇਸੀ ਹੈ, ਚੋਣਾਂ ਫ੍ਰੀ ਐਂਡ ਫੇਅਰ ਹੋਣੀਆਂ ਚਾਹੀਦੀਆਂ, ਤੇ ਦੂਜੇ ਪਾਸੇ ਪੁਲਿਸ ਇਹਨਾਂ ਚੋਣਾਂ ਦੇ ਵਿੱਚ ਦੋਗਲਾਪਣ ਦਿਖਾ ਰਹੀ ਹੈ।
ਹੁਣ ਤੜਕੇ ਦਾ ਬੈਠਾ ਉੱਥੇ, ਆਪਦੇ ਹੱਥੀਂ ਮੋਹਰਾਂ ਲਾ ਕੇ ਤੇ ਜੇ ਆਪਦੇ ਉਮੀਦਵਾਰ ਜਿਤਾ ਲੂਗਾ, ਕੀ ਜਨਤਾ ਤੇ ਕੀ ਅਸਰ ਪਾ ਲੂਗਾ ਇਹ?
ਤੁਸੀਂ ਵੈਸੇ ਇੰਨੀਆਂ ਸਰਕਾਰਾਂ 'ਚ ਰਹੇ ਹੋ, MLA counting agent ਬਣਦਾ ਹੁੰਦਾ ਜੀ?
ਨਹੀਂ ਬਣਦਾ ਜੀ, ਕਦੇ ਨਹੀਂ ਬਣਿਆ MLA। ਅਸੀਂ ਵੀ ਬਥੇਰੀਆਂ ਚੋਣਾਂ ਲੜੀਆਂ।
ਕਿ DC Faridkot ਨੂੰ ਵੀ ਫੋਨ ਲਾਉਣੇ ਆ ਤਾਂ ਫੋਨ ਹੀ ਨਹੀਂ ਚੱਕਦੇ। ਵੈਸੇ ਮਾਣਯੋਗ DC Faridkot ਕਦੇ ਵੀ ਫੋਨ ਨਹੀਂ ਚੱਕਦੇ, SDM Jaito phone ਬੰਦ ਕਰੀ ਬੈਠੇ ਆ। ਭਗਵੰਤ ਸਿੰਘ ਮਾਨ ਨੂੰ ਵੈਸੇ ਜਿਹੜੇ DC Faridkot ਆ, ਉਹਨਾਂ ਦਾ ਮੋਬਾਈਲ ਲੈ ਹੀ ਲੈਣਾ ਚਾਹੀਦਾ, ਉਹਨਾਂ ਨੇ ਚੱਕਣਾ ਤਾਂ ਹੈ ਹੀ ਨਹੀਂ।
ਗੁੰਡਾਗਰਦੀ ਮੌਜੂਦਾ MLA ਵਿੱਚ ਬੈਠਾ ਗਿਣਤੀ ਦੇ।
ਕੀ ਲੱਗਦਾ, ਕੀ ਲੱਗਦਾ?
ਸ਼ਰੇਆਮ ਧੱਕਾ ਲੱਗਦਾ ਜੀ ਸਰਕਾਰ ਦਾ।
MLA ਦੀ ਗੱਡੀ ਖੜੀ ਹੈ, ਸਾਨੂੰ ਜਾਣ ਨਹੀਂ ਦਿੰਦੇ, ਲੋਕ ਜਾਣ ਨਹੀਂ ਦਿੰਦੇ। MLA ਕਿਵੇਂ ਗਿਆ? ਮੀਡੀਆ ਫਿਰ MLA ਦੇ MLA allowed ਹੈ?
ਨਹੀਂ।
MLA candidate ਹੈ ਬਲਾਕ ਸੰਮਤੀ ਦਾ? ਮੈਂ ਇੱਥੇ ਹੋ ਗਿਆ, ਪਰ ਮੈਨੂੰ ਆਇਆ ਦੱਸੋ, MLA candidate, MLA candidate ਹੈ?
ਨਹੀਂ ਹੈਗੇ MLA ਜੀ।
ਫਿਰ ਉਹਨਾਂ ਨੂੰ ਬਾਹਰ ਕਿਉਂ ਨਹੀਂ ਕੱਢਦੇ ਤੁਸੀਂ?
ਨਹੀਂ ਹੈਗੇ।
ਉਹ MLA ਦੀ ਗੱਡੀ ਖੜੀ ਹੈ ਸਿਕਿਉਰਿਟੀ ਦੀ। ਯਾਰ ਇੱਧਰ ਆਮੜੇ ਦਿਖਾ, ਮਾਈ ਦਾ ਚਿਹਰਾ ਦਿਖਾ। ਇਹ ਦੋ ਕਾਨੂੰਨ ਕਾਹ ਤੋਂ ਹੈ ਬਾਈ ਜੀ? ਦੋ ਕਾਨੂੰਨ ਕਾਹ ਤੋਂ ਹੈ? MLA ਅੰਦਰ ਹੈ ਲੋਕ।
ਸਾਹਿਬ ਨੂੰ, SSP ਸਾਹਿਬ ਨੂੰ ਪਤਾ ਕਰੋ।
SSP ਸਾਹਿਬ, ਡਿਪਟੀ ਸਾਹਿਬ ਨਾਲ ਗੱਲ ਕਰਾਓ ਕਿੱਥੇ?
ਕਰੋ, ਤੁਸੀਂ ਕਰੋ ਜੀ ਗੱਲ ਸਾਹਮਣੇ।
ਇਹ ਤਾਂ ਕਹਿੰਦੇ ਅੰਦਰ ਹੀ ਨਹੀਂ, ਗਾਂਹ ਹੀ ਨਹੀਂ ਜਾਣਾ ਦਿੱਤਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਪ ਤਾਂ ਦਿਓ ਜੀ, ਤੁਸੀਂ ਰਿਸਪੌਂਸੀਬਲ ਹੋ, ਤੁਸੀਂ ਉਹਦੇ ਇੱਥੇ ਮੇਨ ਅਫਸਰ ਤੁਸੀਂ ਹੋ ਸਰ, ਇਹਦਾ ਜਵਾਬ ਤਾਂ ਦਿਓ। MLA ਜਾ ਸਕਦਾ ਅੰਦਰ ਜੀ? ਹੈਂ ਜੀ?
ਦੇ ਦਿੰਦੇ ਜਵਾਬ।
ਦੱਸ ਤਾਂ ਦਿਓ ਜੀ।
ਦੱਸ ਦਿੰਦੇ।
ਹਾਂ, ਦੱਸ ਤਾਂ, ਦੱਸੋ ਤਾਂ ਸਹੀ ਜੀ।
ਦੱਸ ਦਿੰਦੇ।
ਜਵਾਬ ਹੀ ਨਹੀਂ ਦੇ ਰਹੇ। MLA ਜਾ ਸਕਦਾ ਅੰਦਰ ਜੀ? ਉਹ ਕੈਂਡੀਡੇਟ ਨਹੀਂ ਹੈ ਜੀ ਸਰ, ਇਹਦਾ MLA ਦੀ ਗੱਡੀ ਉਹ ਖੜੀ, ਅੰਦਰੋਂ ਤੁਸੀਂ ਆਏ ਹੋ ਸਰ।
ਕੋਈ ਨਹੀਂ, ਵੈਰੀਫਾਈ ਕਰ ਲੈ, ਮੈਂ ਹੁਣੇ ਆਇਆ, ਵੈਰੀਫਾਈ ਕਰ ਕੋਈ ਨਹੀਂ, ਵੈਰੀਫਾਈ ਕਰ ਲੈ, ਮੈਂ ਹੁਣੇ ਆਇਆ, ਵੈਰੀਫਾਈ ਕਰ ਲੈ।
ਤੁਸੀਂ ਅੰਦਰ MLA ਆ ਜੀ, ਤੁਸੀਂ ਇਹ ਗੱਲ ਕਹਿ ਰਹੇ ਹੋ, ਇੱਥੋਂ ਕਿਸੇ ਬੰਦੇ ਨੂੰ 100 100 ਪੁੱਛ ਕੇ ਜਾਣ ਦਿੱਤਾ ਜਾਂਦਾ, MLA ਖੁਦ ਅੰਦਰ ਗਿਆ ਵਾ, ਤਾਂ ਪੁਲਿਸ ਅਫਸਰ SP ਸਾਹਿਬ ਇੱਥੇ ਖੜੇ ਆ, ਉਹ ਕਹਿੰਦੇ ਸਾਨੂੰ ਪਤਾ ਨਹੀਂ। ਖੜੀ ਆ, ਅੰਨਿਆਂ ਨੂੰ ਵੀ ਦੀਂਦਾ ਧੁੰਦ ਦੇ ਵਿੱਚ, ਤੇ SP ਸਾਹਿਬ ਕਹਿੰਦੇ ਸਾਨੂੰ ਪਤਾ ਨਹੀਂ। ਹੁਣ ਇਹ ਕਮਾਲ ਦੀ ਗੱਲ ਹੈ ਕਿ ਕਾਨੂੰਨ ਦੋਹਰਾ ਹੈ, ਕਾਨੂੰਨ ਦੋਹਰਾ ਹੈ। ਕੀ ਮੰਨਦੇ ਹੋ ਜੀ, ਕਾਨੂੰਨ ਦੋਹਰਾ ਇੱਥੇ?
ਦੂਰਾ ਜੀ, ਦੂਰਾ।
ਹੈ?
ਸਾਨੂੰ ਵੀ ਜਾਣ ਤੋਂ ਪਰ MLA ਤੋਂ ਵੱਡਾ ਤਾਂ ਨਹੀਂ ਸਾਡਾ।
ਉੱਥੋਂ ਤੱਕ ਤਾਂ ਸਾਡਾ ਉਮੀਦਵਾਰ, ਸਾਡਾ ਮੁੱਖ ਸਾਡਾ ਹਲਕਾ ਇੰਚਾਰਜ ਖੜਾ ਜੀ ਇੱਥੇ, ਸਾਡਾ ਹਲਕਾ ਇੰਚਾਰਜ ਖੜਾ, MLA ਜਾ ਸਕਦਾ, ਸਾਡਾ ਹਲਕਾ ਇੰਚਾਰਜ ਨਹੀਂ ਜਾ ਸਕਦਾ।
ਚੋਣ ਲੜੀ ਹੈ।
ਮੁੱਖ ਸੇਵਾਦਾਰ ਆ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ, ਉਹ ਨਹੀਂ ਜਾ ਸਕਦੇ।
ਹਾਂਜੀ,
ਸਾਰੀ ਟੀਮ ਉਹਨੇ ਟਰੱਕ ਯੂਨੀਅਨ ਪ੍ਰਧਾਨ ਤੋਂ ਲੈ ਕੇ, ਟਰੱਕ ਯੂਨੀਅਨ ਪ੍ਰਧਾਨ ਤੋਂ ਲੈ ਕੇ ਪੀਏਸੀਏ ਤੋਂ ਸਭ ਲੈ ਕੇ ਸਾਰਾ ਅਮਲਾ ਫੈਲਾ ਉਹਨਾਂ ਦਾ ਬੈਠਾ ਉੱਥੇ।
ਪੂਰੀ ਟੀਮ ਗਈ ਹੋਈ ਹੈ, ਡੀਸੀ ਸਾਹਿਬ ਨਾਲ ਗੱਲ ਹੋਈ ਹੈ।
ਪੂਰੀ ਟੀਮ। ਹਾਂ
ਡੀਸੀ ਸਾਹਿਬ ਕਹਿੰਦੀ ਰੌਂਡ ਮਾਰਨ ਆਇਆ ਸੀ, ਪਰ ਅੰਦਰ ਹੈ ਹੁਣ ਵੀ ਅੰਦਰ ਹੈ।
ਹਾਂ, ਸਾਰੇ ਹੀ ਅੰਦਰ ਹੈ ਜੀ, ਟੀਮ ਅੰਦਰ ਹੈ ਜੀ। ਸਾਰਾ ਕਾਨੂੰਨ ਇੱਕ ਤਾਂ ਹੋਣਾ ਚਾਹੀਦਾ। ਐਸਪੀ ਸਾਹਿਬ ਇੱਥੇ ਖੜੇ, ਉਹਨਾਂ ਦੀ ਮੌਜੂਦਗੀ ਦੇ ਵਿੱਚ ਅੰਦਰ MLA ਸਾਹਿਬ ਸਾਰਾ ਕੁਝ ਕਰ ਰਹੇ ਆ, ਵਿਰੋਧੀ ਇੱਥੇ ਇਲਜ਼ਾਮ ਲਾ ਰਹੇ ਆ, ਤਾਂ ਇਹਦਾ ਮਤਲਬ ਕਾਨੂੰਨ ਦੋ ਹੈ। ਸਰਕਾਰ ਜਿਵੇਂ ਐਸਐਸਪੀ ਤਰਨਤਾਰਨ ਤੇ ਕਾਰਵਾਈ ਹੋਈ ਆ, ਜਿਵੇਂ ਐਸਐਸਪੀ ਮਜੀਠਾ ਰਗੜੇ ਗਏ ਆ, ਐਸਐਸਪੀ ਵਰੁਣ ਸ਼ਰਮਾ, ਉਸੇ ਤਰੀਕੇ ਨਾਲ ਕੀ ਫਰੀਦਕੋਟ ਤੇ ਐਸਐਸਪੀ ਤੇ ਕਾਰਵਾਈ ਹੋਊਗੀ ਜਿਹੜਾ ਇੱਥੇ ਕਾਨੂੰਨ ਦੀਆਂ ਧੱਜੀਆਂ ਉਡਵਾ ਰਹੇ ਆ? ਜਿਹੜੀ ਇੱਥੇ ਕਾਰਵਾਈ ਆ, ਵਿਰੋਧੀ ਇੱਥੇ ਸਾਰੇ ਖੜੇ ਆ, MLA ਦੇ ਚੇਅਰਮੈਨ, MLA, ਸਾਰੀ ਟੀਮ ਲੈ ਕੇ ਅੰਦਰ ਗਿਆ ਹੋਇਆ ਤੇ ਪੁਲਿਸ ਇੱਥੇ ਮੂਕ ਦਰਸ਼ਕ ਬਣ ਕੇ ਖੜੀ ਹੋਈ ਹੈ।
ਬਲਾਕ ਸੰਮਤੀ ਦਾ ਕੈਂਡੀਡੇਟ ਬਾਹਰ ਕੱਢਤਾ ਜੀ ਆਪਣਾ। ਆਹ ਦੇਖੋ ਬਲਾਕ ਸੰਮਤੀ ਦਾ
ਦੁਬਾਰੋਂ
ਨਹੀਂ, ਅਕਾਲੀ ਦਲ ਦਾ ਨਾ ਕੋਈ ਪਾਣੀ ਦਾ ਪ੍ਰਬੰਧ ਆ, ਨਾ ਕੋਈ ਖਾਣੇ ਦਾ ਪ੍ਰਬੰਧ ਆ, ਭੁੱਖੇ ਤਾਂ ਇਹ ਖੜੇ।
ਅੰਦਰ ਕੌਣ ਕੌਣ ਫਿਰਦਾ? ਅੰਦਰ ਕੌਣ ਕੌਣ
ਨਹੀਂ, ਮੈਂ ਹਜੇ ਤਾਂ ਸਾਡੀ ਵਾਰੀ ਆਉਣ ਵਾਲੀ ਹੈ ਜੀ।
ਅੱਛਾ,
ਤੇ ਪਾਣੀ ਦਾ ਖਾਣੇ ਦਾ ਕੋਈ ਪ੍ਰਬੰਧ ਨਹੀਂ ਸਾਡਾ, ਭੁੱਖੇ ਤਾਂ ਇਹ ਖੜੇ ਹਾਂ ਅਸੀਂ ਬਾਹਰ। ਸਾਡਾ ਪਾਣੀ ਦਾ ਤਾਂ ਹੱਕ ਬਣਦਾ ਨਾ, ਪਾਣੀ ਵੀ ਕਾਕੇ ਤੋਂ ਬੋਤਲ ਮੰਗਾਈ ਹੈ ਮੈਂ, ਇੱਥੋਂ ਮੁਲਾਜ਼ਮ ਤੋਂ ਫੋਨ ਕਰਿਆ, ਉਹ ਅੱਜ ਦੇ ਉਹ ਫੜ ਲਈਏ, ਪਾਣੀ ਤਾਂ ਪੀ ਲਈਏ ਮਾੜਾ ਜਿਹਾ।
ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਇੱਥੇ ਸਾਰੀ ਵਿਰੋਧੀ ਪਾਰਟੀ ਖੜੀ ਹੈ, ਜਿਹੜੀ ਸੱਤਾ ਧਿਰ ਹੈ ਉਹ ਅੰਦਰ ਖੜੀ ਹੈ, ਉਹਨਾਂ ਦੀਆਂ ਗੱਡੀਆਂ ਘੁੰਮ ਰਹੀਆਂ, ਉਹਨਾਂ ਦੇ ਚੇਅਰਮੈਨ, ਟਰੱਕ ਯੂਨੀਅਨ ਦੇ ਪ੍ਰਧਾਨ ਜੋ ਐਸਪੀ ਮੌਜੂਦ ਹੈ।
ਇਹ ਹੱਕ ਬਣਦਾ ਜੀ MLA ਸਾਹਿਬ ਦਾ, ਸਾਨੂੰ ਪਾਣੀ ਤਾਂ ਦੇਣਾ ਚਾਹੀਦਾ
ਮਤਲਬ ਇੱਥੋਂ ਇਹ ਗੱਲ ਕਲੀਅਰ ਕੀ ਇਹ ਐਸਪੀ ਤੇ ਕਾਰਵਾਈ ਹੋਊਗੀ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਸਭ ਕੁਝ ਚੱਲ ਰਿਹਾ? ਇੱਕ ਪਾਸੇ ਕਿਹਾ ਜਾਂਦਾ ਕਿ ਡੈਮੋਕ੍ਰੇਸੀ ਹੈ, ਚੋਣਾਂ ਫ੍ਰੀ ਐਂਡ ਫੇਅਰ ਹੋਣੀਆਂ ਚਾਹੀਦੀਆਂ, ਤੇ ਦੂਜੇ ਪਾਸੇ ਪੁਲਿਸ ਇਹਨਾਂ ਚੋਣਾਂ ਦੇ ਵਿੱਚ ਦੋਗਲਾਪਣ ਦਿਖਾ ਰਹੀ ਹੈ, ਡਬਲ ਰੋਲ ਦਿਖਾ ਰਹੀ ਹੈ।
ਨਹੀਂ, ਚਾਹ ਪਾਣੀ ਤਾਂ ਹੋਣਾ ਚਾਹੀਦਾ ਜੀ।
ਗੁੰਡਾਗਰਦੀ ਦਾ ਰਾਜ ਆ ਜਿਹੜਾ ਇੱਥੇ ਅੱਜ ਚੱਲ ਰਿਹਾ ਹੈ। ਮੌਜੂਦਾ ਸਰਕਾਰ ਜਿਹੜੀ ਆਂਦੀ ਸੀਗੇ ਪੰਚਾਇਤਾਂ ਪਿੰਡ ਤੋਂ ਚੱਲਣਗੀ ਸਾਡੀ ਸਰਕਾਰ, ਅੱਜ ਸਰਕਾਰ ਜਿਹੜੀ ਇਹ ਚਲਾ ਰਹੇ, ਤੁਸੀਂ ਵੇਖ ਲਓ ਜਿਹੜੇ ਉਮੀਦਵਾਰ ਆ ਬਲਾਕ ਸਮਿਤੀ ਦੇ, ਉਹਨਾਂ ਨੂੰ ਨਹੀਂ ਅੰਦਰ ਬੈਠਣ ਦਿੱਤਾ ਜਾ ਰਿਹਾ, ਤੇ ਫਿਰ ਕਾਹਦੇ ਹੱਥ ਚੋਣਾਂ ਕਰਾਈਆਂ? ਇਹਨਾਂ ਚੋਣਾਂ ਦੀ ਲੋੜ ਹੀ ਨਹੀਂ ਸੀ। ਐਡੀ ਗੁੰਡਾਗਰਦੀ ਮੌਜੂਦਾ MLA ਵਿੱਚ ਬੈਠਾ ਗਿਣਤੀ ਦੇ।
ਕੀ ਲੱਗਦਾ?
ਸਾਨੂੰ ਸ਼ਰੇਆਮ ਧੱਕਾ ਲੱਗਦਾ ਜੀ ਸਰਕਾਰ ਦਾ।
ਹਾਂ,
MLA ਵੀ ਰਲਿਆ ਹੋਇਆ ਇੱਥੇ ਬੈਠੇ ਸਾਰੇ
ਸਾਰੇ ਅੰਦਰ ਬੈਠੇ,
ਫਿਰ ਇਲੈਕਸ਼ਨ ਕਰਵਾਉਣ ਦਾ
ਅੰਦਰ, ਫੇਰ
ਕਹਿੰਦੇ MLA ਬਾਹਰ ਆ ਜਾ।
ਕੋਈ ਮਤਲਬ ਹੀ ਨਹੀਂ ਬਣਦਾ ਸੀ ਜੀ।
ਇਲੈਕਸ਼ਨ ਕਰਾਉਣ ਦਾ ਕੋਈ ਫਾਇਦਾ ਨਹੀਂ।
ਇਹ ਕਹਿੰਦੇ MLA ਬਾਹਰ ਤੱਕ ਆ ਕੇ ਸਾਨੂੰ MLA ਜਿੱਥੇ MLA ਬੈਠਾ ਨਾਲ ਬਹਾ ਦਿਓ, ਸਾਨੂੰ ਉੱਥੋਂ ਤੱਕ ਤਾਂ ਜਾਣ ਦਿਓ, ਅਸੀਂ ਅੰਦਰ ਨਹੀਂ ਜਾਣਾ ਜੀ, ਅਸੀਂ
ਨਾਲ ਹੀ ਭਾਗ।
ਅਸੀਂ ਐਸਐਸਪੀ ਨੂੰ ਕਹਿੰਦੇ ਆ ਅਸੀਂ ਖਾਲੀ ਹੱਥ ਆ, ਸਾਡੇ ਹੱਥ 'ਚ ਕੁਛ ਨਹੀਂ ਆ, ਜਿੱਥੋਂ ਤੱਕ MLA ਗਿਆ ਸਾਨੂੰ ਜਾਣ ਦਿਓ, ਸਾਨੂੰ ਉੱਥੋਂ ਤੱਕ ਬਿਠਾਓ।
ਅੰਦਰ ਨਹੀਂ ਜਾਂਦੇ। ਉੱਥੇ ਭਾਉ ਜਿੱਥੇ MLA ਬੈਠਾ ਸਾਨੂੰ ਉੱਥੇ ਬਿਠਾਓ।
ਅਸੀਂ ਕਿਹੜਾ ਬੰਦੂਕਾਂ ਚੱਕੀ ਫਿਰਦੇ ਆ ਜਾਂ ਕੋਈ ਅਸੀਂ ਅਸਲਾ ਲਈ ਫਿਰਦੇ ਆ?
ਜੇ MLA ਜਾ ਸਕਦਾ, MLA ਕਿਹੜਾ ਕੈਂਡੀਡੇਟ ਹੈ?
ਸਾਡੇ ਫੋਨ ਵੀ ਜਮ੍ਹਾਂ ਕਰ ਲਓ, ਸਾਨੂੰ ਉੱਥੋਂ ਤੱਕ ਜਾਣ ਦਿਓ ਜਿੱਥੋਂ ਤੱਕ MLA ਗਿਆ।
MLA ਕਿਹੜਾ ਕੈਂਡੀਡੇਟ ਅੰਦਰ ਤਾਂ ਕੈਂਡੀਡੇਟ ਹੀ ਹੈ ਨਾਲ।
ਤੁਹਾਨੂੰ ਲੱਗਦਾ ਫਿਰ ਜੇ ਵਿਧਾਇਕ ਅੰਦਰ ਬੈਠੇ ਰਹਿਣਗੇ ਨਤੀਜੇ ਸਹੀ ਆਉਣਗੇ?
ਕਿੱਥੇ ਆਉਣਗੇ ਜੀ, ਕਿਵੇਂ ਆਉਣਗੇ, ਕਿਵੇਂ ਹੋ ਸਕਦਾ ਜੀ?
ਬਾਈ ਜੀ ਕਿੱਥੋਂ ਆ ਜਾਣਗੇ, ਕਿੱਥੋਂ ਆ ਜਾਣਗੇ?
ਸਰਕਾਰ ਤਾਂ ਸ਼ਰੇਆਮ ਧੱਕਾ ਕਰੀ ਜਾਂਦੀ ਹੈ।
ਪਹਿਲੀ ਤਾਂ ਗੱਲ ਸਾਡੇ ਕਾਗਜ਼ ਰਿਜੈਕਟ ਕੀਤੇ ਗਏ। ਦੱਸੋ ਗਲੀ 'ਚ ਪਰਨਾਲਾ ਹੋਣ ਨਾਲ ਕੀ ਇਹ ਸਰਕਾਰੀ ਜਾਇਦਾਦ ਤੇ ਕਬਜ਼ਾ ਹੋ ਜਾਂਦਾ। ਇਹੋ ਜਿਹੇ ਤਾਂ ਘਿਨਾਉਣੇ ਅੰਜਾਮ ਲਾ ਕੇ ਇਹਨਾਂ ਨੇ ਸਾਡੇ ਕੈਂਡੀਡੇਟਾਂ ਦੇ ਕਾਗਜ਼ ਰੱਦ ਕਰਤੇ ਡਰਦਿਆਂ ਨੇ। ਹੁਣ ਤੜਕੇ ਦਾ ਬੈਠਾ ਉੱਥੇ ਆਪਦੇ ਹੱਥੀਂ ਮੋਹਰਾਂ ਲਾ ਕੇ ਤੇ ਆਪਦੇ ਉਮੀਦਵਾਰ ਜਿਤਾ ਲੂਗਾ, ਕੀ ਜਨਤਾ ਤੇ ਕੀ ਅਸਰ ਪਾ ਲੂਗਾ ਇਹ? ਬਾਈ ਜੀ, ਇਹਦਾ ਨਤੀਜਾ ਇਹਨਾਂ ਨੂੰ ਭੁਗਤਣਾ ਪਊ, ਸਣੇ ਐਸਐਸਪੀ, ਸਣੇ ਡੀਐਸਪੀ, ਸਣੇ ਇੱਥੋਂ ਦੇ ਐਸਐਚਓ ਸਾਹਿਬ ਨੂੰ। ਇਹ ਨਾ ਸੋਚਣ ਸਰਕਾਰ ਇਹਨਾਂ ਦੀ ਬਾਅਦ 6 ਮਹੀਨੇ ਆ, ਇਸ ਤੋਂ ਬਾਅਦ ਨਤੀਜੇ ਬੁਰੇ ਨਿਕਲਣਗੇ। ਜਿਵੇਂ ਆਪਣੇ ਤਰਨ ਤਾਰਨ ਡੀਐਸਪੀ ਸਾਹਿਬ ਭੁਗਤ ਰਹੇ ਆ ਨਤੀਜਾ, ਆਈ ਇਹਨਾਂ ਨੂੰ ਭੁਗਤਣਾ ਪੈਣਾ। ਸਾਡੇ ਪ੍ਰਧਾਨ ਸਾਹਿਬ ਨੂੰ ਅਸੀਂ ਇਹ ਸਾਰਾ ਨਿਗਾਹ 'ਚ ਲਿਆ ਤਾ, ਇਹ ਹੁਣ ਆਪਦੀ ਜਿਹੜੀ ਆ ਉਹ ਆਪਦਾ ਉੱਤਾ ਵਿਚਾਰ ਲੈਣ।
ਸਾਡੇ ਵਰਗੇ ਆਮ ਜਨਤਾ ਨੇ ਇਹਨਾਂ ਦੀ ਕਿਵੇਂ ਨਿਗਾਹ ਵੀ ਉਹ ਟੱਪ ਗਿਆ ਇੱਧਰ ਦੀ, ਉਹ ਟੱਪ ਗਿਆ। ਤੇ ਜਦੋਂ ਵੱਡੀ ਗੱਡੀ ਟੱਪ ਗਈ ਬਾਈ ਜੀ ਇੱਥੋਂ ਦੀ ਆ ਕੇ, ਉਹਦੇ ਵਿੱਚ ਬੈਠੇ, ਮੈਂ ਉੱਥੇ ਖੜਾ ਸੀ, ਮੈਂ ਅੰਦਰੋਂ ਹੀ ਆਇਆ ਬਾਈ। ਉੱਥੇ ਇਹਨਾਂ ਦੇ ਜਿਹੜੇ ਪੀਏ ਸਾਹਿਬ ਆ, ਚੇਅਰਮੈਨ ਸਾਹਿਬ ਆ, ਸਾਰੇ A to Z ਹੀ ਅੰਦਰ ਆ ਬਾਈ। ਉਹਨਾਂ ਨੂੰ ਕਿਸੇ ਨੇ ਨਹੀਂ ਪੁੱਛਿਆ ਤੁਹਾਡੇ ਫੋਨ ਕਿੱਥੇ ਆ, ਤੁਸੀਂ ਕੀ ਲੈਣਾ, ਤੁਹਾਡੇ ਕਾਗਜ਼ ਕਿੱਥੇ ਆ, ਤੁਹਾਡੀ ਕਿਹੜੇ ਤੇ ਫੋਟੋ ਲੱਗੀ ਹੈ, ਕਿਹੜੇ ਤੇ ਮੋਹਰ ਲੱਗੀ ਆ, ਲੈ ਦਿਖਾਓ ਤੁਹਾਡੇ ਆਧਾਰ ਕਾਰਡ ਦਿਖਾਓ। ਸ਼ਰੇਆਮ ਧੱਕਾ ਹੋਈ ਜਾਂਦਾ, ਇਹ ਨਤੀਜੇ ਬਿਲਕੁਲ ਗਲਤ ਆਉਣਗੇ ਬਾਈ।
ਤਾਂ ਇਹ ਤਸਵੀਰਾਂ ਇੱਥੇ ਇੱਕ ਹੋਰ ਦੱਸ ਦਈਏ ਕਿ ਡੀਸੀ ਫਰੀਦਕੋਟ ਨੂੰ ਵੀ ਫੋਨ ਲਾਉਣੇ ਆ ਤਾਂ ਫੋਨ ਹੀ ਨਹੀਂ ਚੱਕਦੇ। ਵੈਸੇ ਮਾਣਯੋਗ ਡੀਸੀ ਫਰੀਦਕੋਟ ਕਦੇ ਵੀ ਫੋਨ ਨਹੀਂ ਚੱਕਦੇ, ਐਸਡੀਐਮ ਜੈਤੋ ਫੋਨ ਬੰਦ ਕਰੀ ਬੈਠੇ ਆ। ਭਗਵੰਤ ਸਿੰਘ ਮਾਨ ਨੂੰ ਵੈਸੇ ਜਿਹੜੇ ਡੀਸੀ ਫਰੀਦਕੋਟ ਆ, ਉਹਨਾਂ ਦਾ ਮੋਬਾਈਲ ਲੈ ਹੀ ਲੈਣਾ ਚਾਹੀਦਾ, ਉਹਨਾਂ ਨੇ ਚੱਕਣਾ ਤਾਂ ਹੈ ਹੀ ਨਹੀਂ, ਉਹਨਾਂ ਤੋਂ ਕਰਾਉਣਾ ਕੀ ਆ? ਵੈਸੇ ਤਾਂ ਕਹਿੰਦੇ ਜੀ ਸਰਕਾਰ ਗਲੀਆਂ 'ਚੋਂ ਚੱਲੂਗੀ, ਸੜਕਾਂ ਤੋਂ ਚੱਲੂਗੀ, ਸੱਥਾਂ 'ਚੋਂ ਚੱਲੂਗੀ, ਤੇ ਡੀਸੀ ਸਾਹਿਬ ਫੋਨ ਨਹੀਂ ਚੱਕਦੇ। ਕਿਹਨੂੰ ਦੱਸਿਆ ਜਾਵੇ? ਇਸ ਇਲੈਕਸ਼ਨ ਦੀ ਜ਼ਿੰਮੇਵਾਰੀ ਤਾਂ ਜਿਹੜੀ ਪ੍ਰਸ਼ਾਸਨ ਦੀ ਹੈ, ਪ੍ਰਸ਼ਾਸਨ ਦੇ ਮੁਖੀ ਜ਼ਿਲ੍ਹੇ ਦੇ ਹੈਗੇ ਡੀਸੀ, ਤੇ ਡੀਸੀ ਫੋਨ ਨਹੀਂ ਚੱਕਦੇ ਤਾਂ ਕਿਹਨੂੰ ਦੱਸੇ ਕਿ ਇੱਥੇ ਆਹ ਕੁਝ ਹੋ ਰਿਹਾ? ਸੋ ਇਸ ਤਰੀਕੇ ਦੇ ਹਾਲਾਤ ਹੈ ਇੱਥੇ ਕਿ ਸਾਰਾ ਪ੍ਰਸ਼ਾਸਨ ਸਰਕਾਰ ਦੀ ਝੋਲੀ 'ਚ ਬੈਠਾ ਹੋਇਆ, ਸਰਕਾਰ ਦੇ ਹਿਸਾਬ ਨਾਲ ਇੱਥੇ ਚੋਣਾਂ ਕਰਵਾ ਰਿਹਾ, ਸਰਕਾਰ ਦੇ ਹਿਸਾਬ ਨਾਲ ਇੱਥੇ ਸਾਰਾ ਤੰਤਰ ਚਲਾ ਰਿਹਾ। ਅਫਸਰ ਆ ਜਿਹੜੇ ਉਹ ਹੱਥ ਠੋਕੇ ਬਣੇ ਹੋਏ ਆ ਇੱਥੋਂ ਦੀ ਸਰਕਾਰ ਦੇ। ਇਹ ਹਾਲਾਤ ਤੁਸੀਂ ਇੱਥੋਂ ਦੇ ਦੇਖ ਰਹੇ ਹੋ। ਹੁਣ ਤੱਕ ਦੀਆਂ ਤਸਵੀਰਾਂ ਕਿ ਕੀ ਗੱਲਬਾਤ ਹੋਈ ਹੈ ਜੀ?
ਕਹਿੰਦੇ ਤੁਹਾਡਾ ਬਣਾ ਲਓ ਪਾਸ, ਅੰਦਰ ਜਾਣ ਦੇ ਦਿਆਂਗੇ। ਵੇਖ ਲੈਨੇ ਇਹ ਵੀ ਟਰਾਈ ਕਰਕੇ ਕਿ MLA ਕੋਲੇ ਕਾਊਂਟਿੰਗ ਏਜੰਟ ਬਣਿਆ।
ਕੌਣ ਕਾਊਂਟਿੰਗ ਏਜੰਟ ਬਣਿਆ?
MLA ਵੀ ਬਣਿਆ ਹੋਇਆ ਜਿਹੜੇ ਉਹਦੀ
ਅੱਜ ਤੱਕ ਤੁਸੀਂ ਵੈਸੇ ਇੰਨੀਆਂ ਸਰਕਾਰਾਂ 'ਚ ਰਹੇ ਹੋ, MLA ਕਾਊਂਟਿੰਗ ਏਜੰਟ ਬਣਦਾ ਹੁੰਦਾ ਜੀ?
ਨਹੀਂ ਬਣਦਾ ਜੀ, ਕਦੇ ਨਹੀਂ ਬਣਿਆ MLA। ਅਸੀਂ ਵੀ ਬਥੇਰੀਆਂ ਚੋਣਾਂ ਲੜੀਆਂ, 10 ਦੇ ਲਗਭਗ ਤਾਂ ਮੈਂ ਆਪ ਚੋਣਾਂ ਦੇ ਇੰਚਾਰਜੀ ਕਰਕੇ ਇਲੈਕਸ਼ਨਾਂ ਲੜਾਈਆਂ। ਮੇਰੇ ਪਿਤਾ 9 ਵਾਰ MLA ਬਣੇ ਸੀ। ਆ ਪਹਿਲੀ ਵਾਰੀ ਇਤਿਹਾਸ 'ਚ ਵੇਖਿਆ ਵੀ ਜਿਹੜਾ ਉਮੀਦਵਾਰ ਆ ਉਹਨਾਂ ਨੂੰ ਵੀ ਬਾਹਰ ਕੱਢਿਆ ਜਾ ਰਿਹਾ। ਇਹ ਕੋਈ 12 ਬੰਦਿਆਂ ਦੀ ਕੋਈ ਗਰੰਟੀ ਆ ਵੀ 12 ਬੰਦੇ ਜਿਹੜੇ ਬਹਿਣਗੇ ਹੋਈ ਜਾਣਗੇ? ਜਿਨ੍ਹਾਂ ਨੇ ਚੋਣਾਂ ਲੜੀਆਂ, ਪੈਸੇ ਲਾਏ ਆ, ਉਹਨਾਂ ਨੂੰ ਪਤਾ ਤਾਂ ਹੋਵੇ ਵੀ ਮੈਨੂੰ ਕਿਹੜੇ ਪਿੰਡ ਚੋਂ ਕੀ ਮੈਨੂੰ ਪਿਆ। ਗੱਲ ਤਾਂ ਜਦੋਂ ਅੰਦਰ ਹੀ ਨਹੀਂ ਜਾਣ ਦਿੱਤਾ ਜਾ ਰਿਹਾ, ਕਾਹਦੀ ਗਿਣਤੀ ਹੈ? MLA ਸਾਹਿਬ ਆ ਕੇ ਕਰਾ ਗਿਆ।
ਤੁਸੀਂ ਦੇਖਿਆ ਜੀ ਕਦੇ ਕੋਈ MLA ਕਾਊਂਟਿੰਗ ਏਜੰਟ ਬਣਿਆ?
ਮੈਂ ਜੀ ਲੰਮਾ ਸਮੇਂ ਤੋਂ ਸਰਦਾਰ ਗੁਰਦੇਵ ਸਿੰਘ ਬਾਦਲ ਨਾਲ 93 ਤੋਂ ਵੀ ਰਿਹਾ, ਪਰ ਅੱਜ ਤੱਕ ਇਹ ਜਿਹਾ ਹਾਲਾਤ ਨਹੀਂ ਰਿਹਾ ਜਿਹੜੇ ਹੁਣ ਤੁਸੀਂ ਵੇਖ ਲਓ। 25 ਬਲਾਕ ਸੰਮਤੀਆਂ, 3 4 ਜ਼ਿਲ੍ਹਾ ਪ੍ਰੀਸ਼ਦ ਆ, ਪਰ ਇੱਥੇ ਬੰਦੇ ਉਹ ਟੋਟਲ ਤੁਸੀਂ ਇੱਕ ਪਾਰਟੀ ਦੇ ਜਿਹੜੇ ਤੁਸੀਂ 12 ਹੀ ਜਾ ਸਕਦੇ 25 ਤੋਂ, ਇਹ ਭਾਵੇਂ ਜਿੰਨੇ ਮਰਜ਼ੀ ਜਾ ਵੜਨ। ਇਹਦੇ 'ਚ ਤੁਸੀਂ ਹੁਣ ਇਹ ਕਹਿ ਰਹੇ ਵੀ ਅਸੀਂ ਦੋਸ਼ ਲਾਇਆ ਵੀ MLA ਸਾਹਿਬ ਅੰਦਰ ਗਏ ਆ ਜਾਂ ਉਹਨਾਂ ਦੇ ਚੇਅਰਮੈਨ ਇੱਥੋਂ ਦੇ ਜਿਹੜੀ ਲੋਕਲ ਟੀਮ ਗਈ ਹੋਈ ਆ, ਉਹ ਕਹਿੰਦੇ ਵੀ ਇਹਨਾਂ ਨੇ ਅਕਾਊਂਟਿੰਗ ਉਹਨਾਂ ਦੇ ਬਣਾਏ ਹੋਏ ਆ ਜੀ ਤੇ ਕਾਊਂਟਿੰਗ ਕਰਕੇ ਅੰਦਰ ਗਏ ਹੋਏ ਆ। ਹਾਲਾਂਕਿ DC ਸਾਹਿਬ ਨਾਲ ਗੱਲ ਹੋਈ ਸੀ, ਉਹ ਇਹ ਕਹਿ ਰਹੇ ਸੀ ਵੀ ਰਾਉਂਡ ਤੇ ਆਏ ਹੋਏ ਨੇ, ਵੀ ਰਾਉਂਡ ਕਰਕੇ ਚਲੇ ਗਏ ਇੱਥੋਂ।
MLA ਤਾਂ ਵੈਸੇ ਸੰਵਿਧਾਨਕ ਤੌਰ ਤੇ ਰਾਉਂਡ ਮਾਰ ਵੀ ਨਹੀਂ ਸਕਦਾ। MLA ਤਾਂ ਡੀਸੀ, ਐਸਡੀਐਮ, ਡੀਐਸਪੀ, ਐਸਪੀ ਇਹ ਤਾਂ ਮਾਰ ਸਕਦੇ ਨੇ।
ਨਹੀਂ ਮਾਰ ਸਕਦਾ ਜੀ। ਅਸੀਂ MLA ਕੋਲ ਕੋਈ ਅਧਿਕਾਰ ਨਹੀਂ, ਐਸਡੀਐਮ ਆ ਸਕਦਾ, ਆਰਓ ਆ ਸਕਦਾ, ਇਹ ਉਹ ਜਿਹੜੇ ਡੀਸੀ ਗੇੜਾ ਦੇ ਸਕਦਾ, ਪਰ MLA ਕੋਲ ਤਾਂ ਫਿਰ ਇਹ ਪਾਵਰ ਇਹਦੇ ਤੋਂ ਤਾਂ ਮਤਲਬ ਉਹੀ ਜੇਤੂ ਕਰਾਰ ਦੇ ਜੇ MLA ਨੇ ਗੇੜਾ ਮਾਰਨਾ ਸੀ। ਕਹਿੰਦੇ ਵੀ ਇਹ ਗੈਰ ਕਾਨੂੰਨੀ ਕਰ ਰਹੇ ਆ, ਇਹਦੀ ਸਾਰੇ ਨੇ ਨਿਖੇਧੀ ਕਰਦੇ ਆ। ਪਹਿਲੀ ਗੱਲ ਤਾਂ 25 ਸਾਡੇ ਬਲਾਕ ਸੰਮਤੀ ਮੈਂਬਰ ਸੀ ਤਾਂ 25 ਉਹ ਹੋਣੇ ਚਾਹੀਦੇ ਸੀ। ਚਲੋ ਇਹਨਾਂ ਨੂੰ ਲੱਗਿਆ ਸਾਡੇ ਕੋਲ ਟੇਬਲ ਘੱਟ ਹੈ, ਪਰ ਫਿਰ ਵੀ ਇਹਨਾਂ ਨੇ 12 ਬਣਾ ਲਏ ਵੀ ਇੱਕ ਪਾਰਟੀ ਦੇ 12 ਹੀ ਜਾਣਗੇ। ਹਾਲਾਂਕਿ ਜਿਹਦਾ ਜਿਹੜਾ ਕੈਂਡੀਡੇਟ ਆ ਉਹਨੂੰ ਲੱਗਦਾ ਵੀ ਮੈਂ 25 ਸੀਗੇ ਤੇ ਮੈਨੂੰ ਵੀ ਸ਼ਾਇਦ ਚਾਹੇ ਕੋਈ ਠੀਕ ਹੋਵੇ ਜਾਂ ਗਲਤ ਹੋਵੇ, ਪਰ ਜਿੰਨਾ ਚਿਰ ਅੰਦਰ ਮੌਜੂਦਾ ਉਹਦਾ ਆਪਦਾ ਨਹੀਂ ਉਹਨੂੰ ਸੈਟੀਸਫਾਈ ਨਹੀਂ ਹੁੰਦੀ, ਤੇ ਇਸ ਕਰਕੇ ਅਸੀਂ ਸਾਰੀ ਟੀਮ ਇਹਨਾਂ ਦੀ ਨਿਖੇਧੀ ਕਰਦੇ।
ਬਾਈ ਜੀ ਸਾਨੂੰ ਇਹ ਕਾਗਜ਼ ਦਿਖਾਉਣਗੇ ਅਕਾਊਂਟਿੰਗ ਏਜੰਟ ਦੇ, MLA accounting agent ਬਣਿਆ ਉਹਦੇ ਸਾਨੂੰ ਕਾਗਜ਼ ਦਿਖਾਉਣਗੇ ਇਹ?
ਉਹ ਤਾਂ MLA ਤਾਂ 1 ਮਿੰਟ 'ਚ ਬਣ ਜਾਣਾ, ਘਬਰਾਓ ਨਾ ਤੁਸੀਂ।
ਬਾਈ ਜੀ ਇਹਨਾਂ ਨੇ ਮੇਰੀ ਗੱਲ ਸੁਣੋ, ਇਹਨਾਂ ਦਾ ਇੱਕ ਨਹੀਂ, ਇਹ ਤਾਂ ਇਹਨਾਂ ਦਾ ਬਸ
ਰਾਣੀ ਨੂੰ ਆਖਿਆ ਨਹੀਂ ਜਾਂਦਾ ਅੱਗਾ ਟੱਕ, ਰਾਣੀ ਕੋਲੇ ਸਾਰਾ ਕੁਝ ਹੀ ਹੁੰਦਾ।
ਹਾਂ ਵੀ ਇਹ ਤੁਸੀਂ ਦੇਖੀ ਜਾਂਦੇ ਆ, ਪੁਲਿਸ ਪ੍ਰਸ਼ਾਸਨ ਦੇਖ ਲਓ ਸਾਨੂੰ ਕਿੱਥੇ ਰੋਕਿਆ।
ਫੋਟੋ ਹੈਗੀ ਤੇਰੇ ਕੋਲ ਮੇਰੇ ਵਾਲੀ?
ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਇਸ ਵਕਤ ਕਾਊਂਟਿੰਗ ਜਿਹੜਾ ਸੈਂਟਰ ਬਣਿਆ ਹੋਇਆ ਯੂਨੀਵਰਸਿਟੀ ਕਾਲਜ ਦੇ ਵਿੱਚ, ਉੱਥੋਂ ਦੀਆਂ ਤਸਵੀਰਾਂ ਨੇ ਜਿੱਥੇ ਵਿਰੋਧੀਆਂ ਵੱਲੋਂ ਇਹ ਇਲਜ਼ਾਮ ਲਾਏ ਜਾ ਰਹੇ ਆ ਕਿ ਇੱਥੇ ਧੱਕੇਸ਼ਾਹੀ ਹੋ ਰਹੀ ਹੈ।
ਤੁਹਾਡੀ ਫੋਟੋ।
ਵਿਧਾਇਕ ਅੰਦਰ ਨੇ, ਟੀਮ ਅੰਦਰ ਆ ਉਹਨਾਂ ਦੀ। ਅਫਸਰਾਂ ਨੂੰ ਪੁੱਛਿਆ, SP ਸਾਹਿਬ ਨੇ ਕੋਈ ਪੁਖਤਾ ਜਵਾਬ ਨਹੀਂ ਦਿੱਤਾ, ਕੋਈ ਠੋਸ ਜਵਾਬ ਨਹੀਂ ਦਿੱਤਾ, ਗੱਲ ਨੂੰ ਇੱਧਰ ਉੱਧਰ ਕਰਦੇ ਨਜ਼ਰ ਆਏ। ਹੁਣ ਤੱਕ ਦੀਆਂ ਤਸਵੀਰਾਂ ਆਏ ਆ, ਅੱਗੇ ਕਿਸ ਪਾਸੇ ਨੂੰ ਜਾਂਦੀ ਹੈ ਗੱਲ, ਕੀ ਧੱਕਾਸ਼ਾਹੀ ਹੁੰਦੀ ਹੈ, ਜਿਸ ਤਰੀਕੇ ਦੀਆਂ ਰਿਪੋਰਟਾਂ ਆ ਰਹੀਆਂ ਕਿ ਇਹ ਇਲੈਕਸ਼ਨ, ਇਹ ਨਹੀਂ ਕਿ ਇਹ ਕੋਈ ਪਹਿਲੀ ਸਰਕਾਰ, ਅਕਸਰ ਹੀ ਸਰਕਾਰਾਂ ਦੇ ਵਿੱਚ ਇਹ ਹੁੰਦਾ ਕਿ ਇਲੈਕਸ਼ਨਾਂ ਦੇ ਉੱਤੇ ਇਸ ਤਰੀਕੇ ਦਾ ਕੰਮ ਚੱਲਦਾ, ਪਰ ਇਹ ਕਹਿਣਾ ਕਿ MLA ਸਾਹਿਬ ਕਾਊਂਟਿੰਗ ਏਜੰਟ ਹੈ, ਇਹ ਵੀ ਇੱਕ ਹਾਸੋਹੀਣਾ ਬਿਆਨ ਹੈ ਕਿ ਕਦੇ MLA counting ਨਹੀਂ ਕਰਦਾ ਹੁੰਦਾ। MLA ਤਾਂ ਜੇ ਖੁਦ ਕੈਂਡੀਡੇਟ ਹੋਵੇ, ਕਦੋਂ 2000 ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਉਦੋਂ ਵੀ ਉਹ ਕਾਊਂਟਿੰਗ ਨਹੀਂ ਕਰਦਾ ਹੁੰਦਾ, ਕਿਉਂਕਿ ਉਹ ਸਾਈਡ ਤੇ ਹੁੰਦਾ, ਉਹਨੂੰ ਪਤਾ ਹੁੰਦਾ ਜਿੱਤ ਹਾਰ ਮੇਰੀ ਹੈ, ਮੈਂ ਅੰਦਰ ਬੈਠੂੰਗਾ ਤਾਂ ਕਿਸ ਤਰੀਕੇ ਦਾ ਹੋਵੇਗਾ। ਜਾਂਦਾ ਹੁੰਦਾ ਹਾਲ ਦੇ ਅੰਦਰ ਪਰ ਖੁਦ ਕਾਊਂਟਿੰਗ ਏਜੰਟ ਨਹੀਂ ਹੁੰਦਾ। ਇਹ ਵੀ ਇੱਕ ਜਿਹੜਾ ਹਾਸੋਹੀਣਾ ਸਵਾਲ ਹੈ। ਬਾਕੀ ਜੇ MLA ਨੇ ਕਾਊਂਟਿੰਗ ਏਜੰਟ ਬਣਨਾ, ਫਿਰ ਜਿਵੇਂ ਬਾਈ ਕਹਿੰਦੇ ਸੀ ਉਹਨੂੰ ਫਾਰਮ ਫੁਰਮ ਤਾਂ ਕੀ ਲੋੜ ਆ, ਫਾਰਮ ਤਾਂ ਉਹਦੇ ਜਿਹੜੇ ਅਫਸਰ ਆ ਉਹ ਨਾਲ ਨਾਲ ਲਈ ਫਿਰਨਗੇ। ਸੋ ਇਸ ਤਰੀਕੇ ਦੇ ਹਾਲਾਤ ਹੈ, ਹੁਣ ਤੱਕ ਦੀ ਰਿਪੋਰਟ ਹੈ। ਅੱਗੇ ਦੇਖਦੇ ਹਾਂ ਕੀ ਹੁੰਦਾ ਹੈ, ਕੀ ਵਿਰੋਧੀ ਸੰਤੁਸ਼ਟ ਹੁੰਦੇ ਆ ਜਾਂ ਇੱਥੇ ਕੋਈ ਜਿਹੜੀ ਅਗਲੀ ਹੈ ਕਿਸ ਪਾਸੇ ਨੂੰ ਇਹ ਚੋਣ ਜਾਂਦੀ ਹੈ, ਕਿਸ ਪਾਸੇ ਨੂੰ ਅੱਜ ਦਾ ਰਿਜ਼ਲਟ ਜਾਂਦਾ, ਇਹ ਆਉਣ ਵਾਲੇ ਥੋੜ੍ਹੇ ਸਮੇਂ 'ਚ ਕਲੀਅਰ ਹੋ ਜਾਵੇਗਾ।